ਚਾਹੇ ਕਿੰਨੇ ਵੀ ਸਕੇ ਕਿਉਂ ਨਾ ਹੋਣ, ਇਹਨਾਂ 5 ਤਰ੍ਹਾਂ ਦੇ ਬੰਦਿਆਂ ਤੇ ਕਦੇ ਭਰੋਸਾ ਨਾ ਕਰਿਓ। ਕੀ ਕਦੇ ਸੋਚਿਆ ਕਿਉਂ ਸਾਡੇ ਸਭ ਤੋਂ ਕਰੀਬੀ ਲੋਕ ਹੀ ਸਾਨੂੰ ਸਭ ਤੋਂ ਵੱਡਾ ਦੁੱਖ ਦਿੰਦੇ ਨੇ? ਜਾਂ ਫਿਰ ਕੀ ਕਦੇ ਅਜਿਹੇ ਇਨਸਾਨ ਨੇ ਤੁਹਾਡਾ ਭਰੋਸਾ ਤੋੜਿਆ ਜਿਸ ਨੂੰ ਤੁਸੀਂ ਆਪਣਾ ਪਰਿਵਾਰ ਮੰਨਦੇ ਸੀ? ਅੱਜ ਅਸੀਂ ਗੱਲ ਕਰਾਂਗੇ ਉਹਨਾਂ 5 ਕਿਸਮ ਦੇ ਲੋਕਾਂ ਦੀ ਜਿਨ੍ਹਾਂ ਤੋਂ ਤੁਹਾਨੂੰ ਹਮੇਸ਼ਾ ਸਾਵਧਾਨ ਰਹਿਣਾ ਚਾਹੀਦਾ, ਭਾਵੇਂ ਉਹ ਤੁਹਾਡੇ ਕਿੰਨੇ ਵੀ ਸਕੇ ਕਿਉਂ ਨਾ ਹੋਣ। ਅਗਲੇ ਕੁਝ ਮਿੰਟ ਤੁਹਾਡੀ ਜ਼ਿੰਦਗੀ ਬਦਲ ਸਕਦੇ ਨੇ, ਕਿਉਂਕਿ ਭਰੋਸਾ ਟੁੱਟਣ ਤੋਂ ਬਾਅਦ ਜੁੜਦਾ ਨਹੀਂ, ਸਿਰਫ ਉਸ ਦੇ ਨਿਸ਼ਾਨ ਰਹਿ ਜਾਂਦੇ ਨੇ। ਨੰਬਰ ਪਹਿਲਾ, ਚੁਗਲਖੋਰ ਜਾਂ ਦੋ-ਮੂੰਹੇ ਲੋਕ। ਸਾਡੀ ਲਿਸਟ 'ਚ ਸਭ ਤੋਂ ਪਹਿਲੇ ਨੰਬਰ ਤੇ ਆਉਂਦੇ ਆ ਉਹ ਲੋਕ ਜਿਹੜੇ ਤੁਹਾਡੇ ਸਾਹਮਣੇ ਤਾਂ ਮਿੱਠੇ ਬਣੇ ਰਹਿੰਦੇ ਨੇ, ਪਰ ਤੁਹਾਡੀ ਪਿੱਠ ਪਿੱਛੇ ਚੁਗਲੀ ਕਰਦੇ ਨੇ। ਇਹਨਾਂ ਨੂੰ ਅਸੀਂ ਦੋ ਮੂੰਹੇ ਵੀ ਕਹਿ ਸਕਦੇ ਹਾਂ। ਤੁਸੀਂ ਇਹਨਾਂ ਨੂੰ ਆਸਾਨੀ ਨਾਲ ਪਹਿਚਾਣ ਸਕਦੇ ਹੋ। ਜੇ ਕੋਈ ਤੁਹਾਡੇ ਕੋਲ ਆ ਕੇ ਹਮੇਸ਼ਾ ਕਿਸੇ ਹੋਰ ਦੀਆਂ ਨਿੱਜੀ ਗੱਲਾਂ ਜਾਂ ਕਮਜ਼ੋਰੀਆਂ ਦੱਸਦਾ, ਤਾਂ ਇਹ ਗੱਲ ਯਾਦ ਰੱਖੋ, ਜਿਹੜਾ ਤੁਹਾਡੇ ਸਾਹਮਣੇ ਦੂਜਿਆਂ ਦੀਆਂ ਚੁਗਲੀਆਂ ਕਰਦਾ, ਉਹ ਤੁਹਾਡੀ ਚੁਗਲੀ ਵੀ ਦੂਜਿਆਂ ਅੱਗੇ ਜ਼ਰੂਰ ਕਰਦਾ ਹੋਊਗਾ। ਇਹਨਾਂ ਦੀ ਇੱਕ ਹੋਰ ਨਿਸ਼ਾਨੀ ਇਹ ਵੀ ਆ ਕਿ ਇਹ ਤੁਹਾਡੀ ਤਰੱਕੀ ਜਾਂ ਖੁਸ਼ੀ ਤੇ ਅੰਦਰੋਂ ਖੁਸ਼ ਨਹੀਂ ਹੁੰਦੇ, ਪਰ ਦਿਖਾਵਾ ਜ਼ਰੂਰ ਕਰਦੇ ਨੇ। ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ। ਮੇਰਾ ਇੱਕ ਦੋਸਤ ਸੀ ਰਵੀ। ਉਹ ਅਤੇ ਉਸ ਦਾ ਬੈਸਟ ਫਰੈਂਡ, ਜਿਸ ਨੂੰ ਉਹ ਸਕੂਲ ਦੇ ਸਮੇਂ ਤੋਂ ਜਾਣਦਾ ਸੀ, ਉਹ ਦੋਵੇਂ ਇੱਕੋ ਕੰਪਨੀ 'ਚ ਕੰਮ ਕਰਦੇ ਸੀ। ਰਵੀ ਨੇ ਆਪਣੇ ਦੋਸਤ ਨੂੰ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਦੱਸੀਆਂ, ਇੱਥੋਂ ਤੱਕ ਕਿ ਉਸ ਦੇ ਪਰਿਵਾਰਕ ਮਸਲੇ ਵੀ। ਪਰ ਉਸ ਨੂੰ ਕੀ ਪਤਾ ਸੀ ਕਿ ਜਿਸ ਨੂੰ ਆਪਣਾ ਮੰਨਦਾ, ਉਹੀ ਉਸ ਦੀ ਹਰ ਨਿੱਜੀ ਗੱਲ ਆਫਿਸ ਦੇ ਵਿੱਚ ਮਜ਼ਾਕ ਬਣਾ ਕੇ ਪੇਸ਼ ਕਰਦਾ। ਜਦੋਂ ਰਵੀ ਨੂੰ ਇਹ ਪਤਾ ਲੱਗਿਆ ਤਾਂ ਉਸ ਦਾ ਦਿਲ ਟੁੱਟ ਗਿਆ, ਉਸ ਦੀ ਨੌਕਰੀ ਖਤਰੇ ਦੇ ਵਿੱਚ ਆ ਗਈ ਅਤੇ ਉਸ ਦਾ ਸਭ ਤੋਂ ਵਧੀਆ ਦੋਸਤ ਹੀ ਉਸ ਦੇ ਦੁੱਖ ਦਾ ਕਾਰਨ ਬਣ ਗਿਆ। ਤੁਸੀਂ ਸੋਚੋਗੇ ਕਿ ਇਹ ਲੋਕ ਅਜਿਹਾ ਕਿਉਂ ਕਰਦੇ ਨੇ? ਮਨੋਵਿਗਿਆਨਿਕ ਅਨੁਸਾਰ ਇਹ ਲੋਕ ਜ਼ਿਆਦਾਤਰ ਆਪਣੇ ਆਪ ਨੂੰ ਮਹੱਤਵਪੂਰਨ ਸਮਝਦੇ ਨੇ ਅਤੇ ਆਪਣੀ ਅਹਿਮੀਅਤ ਵਧਾਉਣ ਲਈ ਦੂਜਿਆਂ ਦੀਆਂ ਨਿੱਜੀ ਗੱਲਾਂ ਦਾ ਸਹਾਰਾ ਲੈਂਦੇ ਨੇ। ਉਹਨਾਂ ਨੂੰ ਲੱਗਦਾ ਕਿ ਜਦੋਂ ਉਹ ਕਿਸੇ ਦੇ ਰਾਜ਼ ਜਾਣਦੇ ਨੇ ਤਾਂ ਉਹ ਸ਼ਕਤੀਸ਼ਾਲੀ ਹੋ ਜਾਂਦੇ ਨੇ, ਪਰ ਅਸਲੀਅਤ ਵਿੱਚ ਉਹ ਭਰੋਸੇ ਦੇ ਕਾਬਿਲ ਨਹੀਂ ਰਹਿੰਦੇ। ਜਿਹੜਾ ਤੁਹਾਡੇ ਸਾਹਮਣੇ ਦੂਜਿਆਂ ਦੀ ਬੁਰਾਈ ਕਰਦਾ, ਉਹ ਤੁਹਾਡੇ ਪਿੱਛੇ ਵੀ ਤੁਹਾਡੀ ਬੁਰਾਈ ਜ਼ਰੂਰ ਕਰੇਗਾ। ਇਸ ਲਈ ਜੇ ਕੋਈ ਅਜਿਹਾ ਵਿਅਕਤੀ ਤੁਹਾਡੀ ਜ਼ਿੰਦਗੀ ਦੇ ਵਿੱਚ ਹੈਗਾ ਤਾਂ ਸਮਝਦਾਰੀ ਨਾਲ ਕੰਮ ਲਓ, ਆਪਣੀਆਂ ਨਿੱਜੀ ਗੱਲਾਂ ਹਰ ਕਿਸੇ ਨਾਲ ਸਾਂਝੀਆਂ ਨਾ ਕਰੋ। ਪਰ ਰੁਕੋ, ਇਹ ਤਾਂ ਸਿਰਫ ਪਹਿਲੀ ਕਿਸਮ ਸੀ, ਦੂਜੀ ਕਿਸਮ ਤਾਂ ਇਸ ਤੋਂ ਵੀ ਜ਼ਿਆਦਾ ਖਤਰਨਾਕ ਹੈ। ਨੰਬਰ 2, ਈਰਖਾ ਜਾਂ ਹਮੇਸ਼ਾ ਨੀਵਾਂ ਦਿਖਾਉਣ ਵਾਲੇ ਲੋਕ। ਹੁਣ ਗੱਲ ਕਰਦੇ ਹਾਂ ਦੂਜੀ ਕਿਸਮ ਦੇ ਲੋਕਾਂ ਦੀ। ਇਹ ਉਹ ਲੋਕ ਨੇ ਜੋ ਤੁਹਾਡੀ ਤਰੱਕੀ ਤੇ ਕਦੇ ਖੁਸ਼ ਨਹੀਂ ਹੁੰਦੇ, ਭਾਵੇਂ ਇਹ ਤੁਹਾਡੇ ਕਿੰਨੇ ਕਰੀਬੀ ਰਿਸ਼ਤੇਦਾਰ ਹੋਣ, ਤੁਹਾਡੇ ਦੋਸਤ ਹੋਣ ਜਾਂ ਤੁਹਾਡੇ ਕੰਮ ਦੇ ਸਾਥੀ। ਇਹ ਅੰਦਰੋਂ ਹਮੇਸ਼ਾ ਤੁਹਾਡੇ ਤੋਂ ਈਰਖਾ ਕਰਦੇ ਨੇ। ਇਹਨਾਂ ਦੀ ਪਹਿਲੀ ਨਿਸ਼ਾਨੀ ਹੈ ਕਿ ਜਦੋਂ ਤੁਸੀਂ ਕੋਈ ਸਫਲਤਾ ਹਾਸਲ ਕਰਦੇ ਹੋ ਤਾਂ ਇਹ ਤੁਹਾਨੂੰ ਸਿੱਧੇ ਤੌਰ ਤੇ ਵਧਾਈ ਨਹੀਂ ਦਿੰਦੇ, ਸਗੋਂ ਤੁਹਾਡੀ ਸਫਲਤਾ ਨੂੰ ਛੋਟਾ ਜਾਂ ਬੇਕਾਰ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਨੇ। ਜੇ ਤੁਸੀਂ ਕੋਈ ਨਵੀਂ ਕਾਰ ਲਈ ਆ ਤਾਂ ਇਹ ਕਹਿਣਗੇ, ਇਹ ਤਾਂ ਬਹੁਤ ਆਮ ਆ, ਮੇਰੇ ਦੂਜੇ ਦੋਸਤ ਕੋਲ ਇਸ ਤੋਂ ਵੀ ਵਧੀਆ ਏ। ਜੇ ਤੁਸੀਂ ਨਵਾਂ ਘਰ ਬਣਾਇਆ ਤਾਂ ਇਹ ਕਹਿਣਗੇ, ਇਹ ਤਾਂ ਛੋਟਾ, ਇਹਨੂੰ ਹੋਰ ਵਧੀਆ ਤਰੀਕੇ ਨਾਲ ਬਣਾਇਆ ਜਾ ਸਕਦਾ ਸੀ। ਇਹ ਹਮੇਸ਼ਾ ਤੁਹਾਡੇ ਚੰਗੇ ਪਲਾਂ ਨੂੰ ਨਕਾਰਾਤਮਕ ਟਿੱਪਣੀਆਂ ਨਾਲ ਖਰਾਬ ਕਰ ਦਿੰਦੇ ਨੇ। ਮੈਂ ਤੁਹਾਨੂੰ ਇੱਕ ਕਿੱਸਾ ਸੁਣਾਉਣਾ। ਮੇਰੀ ਇੱਕ ਜਾਣਕਾਰ ਲੜਕੀ ਨਵਜੋਤ, ਉਸਨੇ ਬਹੁਤ ਮਿਹਨਤ ਕਰਕੇ ਵਿਦੇਸ਼ ਦੇ ਵਿੱਚ ਆਪਣਾ ਕੈਰੀਅਰ ਬਣਾਇਆ ਅਤੇ ਬਹੁਤ ਵਧੀਆ ਤਰੱਕੀ ਕੀਤੀ। ਜਦੋਂ ਉਹ ਆਪਣੇ ਪਰਿਵਾਰ ਨੂੰ ਮਿਲਣ ਆਈ ਤਾਂ ਉਸਦੀ ਇੱਕ ਚਚੇਰੀ ਭੈਣ, ਜੋ ਉਸਦੇ ਬਹੁਤ ਕਰੀਬ ਸੀ, ਉਸ ਨੂੰ ਮਿਲ ਕੇ ਖੁਸ਼ ਤਾਂ ਜ਼ਰੂਰ ਹੋਈ, ਪਰ ਉਸਨੇ ਸਾਰੀ ਗੱਲਬਾਤ ਦੇ ਵਿੱਚ ਸਿਰਫ ਇਹ ਕਿਹਾ, ਉੱਥੇ ਜ਼ਿੰਦਗੀ ਬਹੁਤ ਮੁਸ਼ਕਲ ਆ, ਇੰਨੇ ਪੈਸੇ ਕਮਾਉਣ ਦਾ ਕੀ ਫਾਇਦਾ ਜਦੋਂ ਤੁਸੀਂ ਆਪਣੇ ਪਰਿਵਾਰ ਤੋਂ ਹੀ ਦੂਰ ਹੋ। ਉਸ ਭੈਣ ਨੇ ਨਵਜੋਤ ਦੀ ਖੁਸ਼ੀ ਨੂੰ ਸਾਂਝਾ ਕਰਨ ਦੀ ਬਜਾਏ ਉਸ ਨੂੰ ਅਹਿਸਾਸ ਕਰਵਾਇਆ ਕਿ ਉਸਨੇ ਕੁਝ ਗਲਤ ਕੀਤਾ। ਇਹ ਸਿੱਧੇ ਤੌਰ ਤੇ ਨੀਵਾਂ ਦਿਖਾਉਣ ਵਾਲੀ ਗੱਲ ਸੀ।
ਮਨੋਵਿਗਿਆਨਿਕ ਤੌਰ ਤੇ ਇਹ ਲੋਕ ਸਿਰਫ ਇਸ ਲਈ ਈਰਖਾ ਕਰਦੇ ਨੇ ਕਿਉਂਕਿ ਉਹ ਤੁਹਾਡੀ ਜਗ੍ਹਾ ਤੇ ਹੋਣਾ ਚਾਹੁੰਦੇ ਨੇ। ਉਹ ਖੁਦ ਅੰਦਰੋਂ ਅਸੁਰੱਖਿਅਤ ਮਹਿਸੂਸ ਕਰਦੇ ਨੇ ਅਤੇ ਜਦੋਂ ਉਹ ਕਿਸੇ ਨੂੰ ਸਫਲ ਦੇਖਦੇ ਨੇ ਤਾਂ ਉਹਨਾਂ ਨੂੰ ਲੱਗਦਾ ਕਿ ਉਹ ਪਿੱਛੇ ਰਹਿ ਗਏ ਨੇ। ਇਸ ਲਈ ਉਹ ਦੂਜਿਆਂ ਦੀ ਖੁਸ਼ੀ ਨੂੰ ਘਟਾ ਕੇ ਆਪਣੇ ਆਪ ਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਕਰਦੇ ਨੇ। ਦੁਸ਼ਮਣ ਦੀ ਈਰਖਾ ਨਾਲੋਂ ਆਪਣੇ ਦੀ ਈਰਖਾ ਜ਼ਿਆਦਾ ਖਤਰਨਾਕ ਹੁੰਦੀ ਹੈ। ਇਸ ਲਈ ਯਾਦ ਰੱਖੋ, ਜੇ ਕੋਈ ਤੁਹਾਡੇ ਤੋਂ ਈਰਖਾ ਕਰਦਾ ਤਾਂ ਉਹ ਕਦੇ ਤੁਹਾਡਾ ਭਲਾ ਨਹੀਂ ਚਾਹ ਸਕਦਾ। ਆਪਣੀ ਖੁਸ਼ਹਾਲੀ ਦੇ ਪਲ ਅਜਿਹੇ ਲੋਕਾਂ ਨਾਲ ਨਾ ਸਾਂਝੇ ਕਰੋ। ਹੁਣ ਗੱਲ ਕਰਦੇ ਹਾਂ ਤੀਜੇ ਕਿਸਮ ਦੇ ਲੋਕਾਂ ਦੀ। ਇਹ ਉਹ ਲੋਕ ਨੇ ਜੋ ਤੁਹਾਡੇ ਨਾਲ ਸਿਰਫ ਆਪਣੇ ਮਤਲਬ ਲਈ ਰਹਿੰਦੇ ਨੇ। ਕੰਮ ਨਿਕਲਣ ਤੋਂ ਬਾਅਦ ਉਹ ਤੁਹਾਡੇ ਨਾਲ ਗੱਲ ਵੀ ਨਹੀਂ ਕਰਦੇ। ਇਹਨਾਂ ਨੂੰ ਕਿਵੇਂ ਪਛਾਣਨਾ, ਆਓ ਜਾਣਦੇ ਹਾਂ। ਨੰਬਰ 3, ਆਪਣੇ ਮਤਲਬ ਲਈ ਵਰਤਣ ਵਾਲੇ ਲੋਕ। ਤੀਜੀ ਕਿਸਮ ਦੇ ਲੋਕਾਂ ਨੂੰ ਪਹਿਚਾਨਣਾ ਸ਼ਾਇਦ ਸਭ ਤੋਂ ਔਖਾ ਹੁੰਦਾ, ਕਿਉਂਕਿ ਇਹ ਤੁਹਾਡੇ ਨਾਲ ਬਹੁਤ ਮਿੱਠਾ ਬੋਲਦੇ ਨੇ। ਇਹ ਉਹ ਲੋਕ ਨੇ ਜੋ ਤੁਹਾਡੇ ਨਾਲ ਸਿਰਫ ਇਸ ਲਈ ਰਿਸ਼ਤਾ ਬਣਾਉਂਦੇ ਨੇ ਕਿਉਂਕਿ ਉਹਨਾਂ ਨੂੰ ਤੁਹਾਡੇ ਤੋਂ ਕੋਈ ਫਾਇਦਾ ਚਾਹੀਦਾ ਹੁੰਦਾ। ਇਹ ਸਿਰਫ ਆਪਣੇ ਮਤਲਬ ਲਈ ਤੁਹਾਡੇ ਨਾਲ ਹੁੰਦੇ ਨੇ। ਇਹਨਾਂ ਦੀ ਸਭ ਤੋਂ ਵੱਡੀ ਨਿਸ਼ਾਨੀ ਇਹ ਹੈ ਕਿ ਜਦੋਂ ਇਹਨਾਂ ਨੂੰ ਤੁਹਾਡੀ ਲੋੜ ਹੁੰਦੀ ਆ ਤਾਂ ਇਹ ਤੁਹਾਡੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਰਹਿੰਦੇ ਨੇ, ਤੁਹਾਡੀ ਤਾਰੀਫ ਕਰਦੇ ਨੇ ਅਤੇ ਤੁਹਾਡਾ ਖਿਆਲ ਰੱਖਣ ਦਾ ਦਿਖਾਵਾ ਕਰਦੇ ਨੇ। ਪਰ ਜਦੋਂ ਹੀ ਇਹਨਾਂ ਦਾ ਕੰਮ ਨਿਕਲ ਜਾਂਦਾ ਤਾਂ ਇਹ ਤੁਹਾਨੂੰ ਭੁੱਲ ਜਾਂਦੇ ਨੇ। ਤੁਹਾਡੀ ਮਦਦ ਕਰਨ ਲਈ ਇਹਨਾਂ ਕੋਲੇ ਕਦੇ ਸਮਾਂ ਨਹੀਂ ਹੁੰਦਾ, ਪਰ ਆਪਣੇ ਲਈ ਇਹ ਤੁਹਾਡੇ ਕੋਲੋਂ ਕੁਝ ਵੀ ਕਰਵਾ ਸਕਦੇ ਨੇ। ਮੇਰੀ ਇੱਕ ਭੈਣ ਜੋ ਕਿ ਇੱਕ ਕੰਪਨੀ ਦੇ ਵਿੱਚ ਮੈਨੇਜਰ ਆ, ਉਸ ਦਾ ਇੱਕ ਦੂਰ ਦਾ ਰਿਸ਼ਤੇਦਾਰ ਉਸ ਕੋਲ ਆਇਆ ਅਤੇ ਨੌਕਰੀ ਮੰਗੀ। ਉਸਨੇ ਉਸ ਨੂੰ ਕੰਪਨੀ ਦੇ ਵਿੱਚ ਇੰਟਰਨਸ਼ਿਪ ਦਵਾ ਦਿੱਤੀ। ਅਗਲੇ 6 ਮਹੀਨਿਆਂ ਤੱਕ ਉਹ ਰਿਸ਼ਤੇਦਾਰ ਉਸ ਨੂੰ ਰੋਜ਼ ਫੋਨ ਕਰਦਾ ਸੀ, ਉਸ ਦੀ ਤਾਰੀਫ ਕਰਦਾ ਸੀ ਅਤੇ ਮਿਲਣ ਵੀ ਆਉਂਦਾ ਸੀ। ਜਿਵੇਂ ਉਸ ਨੂੰ ਪੱਕੀ ਨੌਕਰੀ ਮਿਲੀ ਅਤੇ ਉਹ ਸੈੱਟ ਹੋ ਗਿਆ, ਉਸਨੇ ਮੇਰੀ ਭੈਣ ਦਾ ਫੋਨ ਚੁੱਕਣਾ ਬੰਦ ਕਰ ਦਿੱਤਾ। ਜਦੋਂ ਮੇਰੀ ਭੈਣ ਨੂੰ ਮਦਦ ਦੀ ਲੋੜ ਸੀ ਤਾਂ ਉਸਨੇ ਸਾਫ਼ ਮਨਾ ਕਰ ਦਿੱਤਾ। ਇਹ ਸਭ ਤੋਂ ਵੱਡੀ ਉਦਾਹਰਨ ਆ ਕਿ ਲੋਕ ਕਿਵੇਂ ਆਪਣੇ ਮਤਲਬ ਲਈ ਦੂਜਿਆਂ ਦੀ ਵਰਤੋਂ ਕਰਦੇ ਨੇ। ਇਹ ਲੋਕ ਸੈਲਫਿਸ਼ ਮੈਂਟੈਲਿਟੀ ਦੇ ਸ਼ਿਕਾਰ ਹੁੰਦੇ ਨੇ। ਇਹਨਾਂ ਲਈ ਰਿਸ਼ਤੇ ਸਿਰਫ ਇੱਕ ਸਾਧਨ ਹੁੰਦੇ ਨੇ ਜਿਸ ਰਾਹੀਂ ਉਹ ਆਪਣੇ ਨਿੱਜੀ ਟੀਚੇ ਪ੍ਰਾਪਤ ਕਰ ਸਕਦੇ ਨੇ। ਇਹਨਾਂ ਵਿੱਚ ਹਮਦਰਦੀ ਦੀ ਕਮੀ ਹੁੰਦੀ ਆ ਅਤੇ ਇਹ ਦੂਜਿਆਂ ਦੀਆਂ ਭਾਵਨਾਵਾਂ ਦੀ ਕਦਰ ਨਹੀਂ ਕਰਦੇ। ਮਤਲਬੀ ਦੋਸਤ ਉਹ ਨੇ ਜੋ ਤੁਹਾਡੇ ਨਾਲ ਰਾਹ ਦੇ ਵਿੱਚ ਸਿਰਫ ਉਦੋਂ ਤੱਕ ਚੱਲਦੇ ਨੇ ਜਦੋਂ ਤੱਕ ਉਹਨਾਂ ਦਾ ਮਤਲਬ ਸਿੱਧਾ ਨਹੀਂ ਹੋ ਜਾਂਦਾ। ਇਸ ਲਈ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਲੋਕਾਂ ਤੇ ਨਜ਼ਰ ਰੱਖੋ ਜੋ ਤੁਹਾਡੇ ਨਾਲ ਸਿਰਫ ਆਪਣੀਆਂ ਲੋੜਾਂ ਕਰਕੇ ਜੁੜੇ ਹੋਏ ਨੇ। ਨੰਬਰ 4, ਹਮੇਸ਼ਾ ਸ਼ਿਕਾਇਤ ਕਰਨ ਵਾਲੇ ਜਾਂ ਨਕਾਰਾਤਮਕ ਲੋਕ। ਚੌਥੇ ਕਿਸਮ ਦੇ ਲੋਕ ਉਹ ਨੇ ਜੋ ਹਮੇਸ਼ਾ ਨਕਾਰਾਤਮਕ ਰਹਿੰਦੇ ਨੇ। ਇਹ ਹਰ ਚੀਜ਼ ਦੇ ਵਿੱਚ ਕੋਈ ਨਾ ਕੋਈ ਕਮੀ ਕੱਢਦੇ ਰਹਿੰਦੇ ਨੇ ਅਤੇ ਤੁਹਾਡੇ ਉਤਸ਼ਾਹ ਨੂੰ ਖਤਮ ਕਰ ਦਿੰਦੇ ਨੇ। ਇਹਨਾਂ ਦੀ ਸੰਗਤ ਦੇ ਵਿੱਚ ਰਹਿ ਕੇ ਤੁਸੀਂ ਕਦੇ ਖੁਸ਼ ਨਹੀਂ ਰਹਿ ਸਕਦੇ। ਇਹਨਾਂ ਦੀ ਪਹਿਚਾਣ ਕਰਨਾ ਬਹੁਤ ਆਸਾਨ ਹੈ। ਇਹ ਹਮੇਸ਼ਾ ਕਿਸਮਤ ਨੂੰ, ਦੂਜਿਆਂ ਨੂੰ ਜਾਂ ਹਾਲਾਤਾਂ ਨੂੰ ਦੋਸ਼ ਦਿੰਦੇ ਨੇ। ਇਹ ਕਦੇ ਵੀ ਆਪਣੀ ਜ਼ਿੰਮੇਵਾਰੀ ਨਹੀਂ ਲੈਂਦੇ। ਜਦੋਂ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਨ ਦਾ ਸੋਚਦੇ ਹੋ ਤਾਂ ਇਹ ਤੁਹਾਨੂੰ ਉਸਦੇ ਸਾਰੇ ਨਕਾਰਾਤਮਕ ਨਤੀਜੇ ਦੱਸਣੇ ਸ਼ੁਰੂ ਕਰ ਦਿੰਦੇ ਨੇ। ਮੇਰਾ ਇੱਕ ਦੋਸਤ ਸੀ ਜੋ ਕਿ ਆਰਟਿਸਟ ਬਣਨਾ ਚਾਹੁੰਦਾ ਸੀ। ਉਸਨੇ ਆਪਣੀ ਕਲਾ ਨੂੰ ਵਧਾਉਣ ਲਈ ਕੋਰਸ ਕਰਨ ਦਾ ਸੋਚਿਆ, ਪਰ ਉਸਦੇ ਇੱਕ ਬਹੁਤ ਹੀ ਕਰੀਬੀ ਦੋਸਤ ਨੇ ਉਸ ਨੂੰ ਕਿਹਾ, ਇਹ ਸਭ ਬੇਕਾਰ ਆ, ਆਰਟਿਸਟ ਬਣ ਕੇ ਕੋਈ ਪੈਸਾ ਨਹੀਂ ਕਮਾਉਂਦਾ, ਇਹ ਤਾਂ ਸਿਰਫ ਸਮਾਂ ਬਰਬਾਦ ਕਰਨਾ ਹੈ। ਉਸ ਦੀ ਇਸ ਨਕਾਰਾਤਮਕ ਟਿੱਪਣੀ ਨੇ ਉਸ ਦਾ ਸੁਪਨਾ ਤੋੜ ਦਿੱਤਾ। ਬਾਅਦ ਦੇ ਵਿੱਚ ਉਸਨੇ ਉਸ ਕੋਰਸ ਨੂੰ ਜੁਆਇਨ ਨਹੀਂ ਕੀਤਾ ਅਤੇ ਆਪਣੀ ਕਲਾ ਨੂੰ ਅੱਗੇ ਨਹੀਂ ਵਧਾਇਆ। ਇਹ ਹਮੇਸ਼ਾ ਯਾਦ ਰੱਖੋ ਕਿ ਨਕਾਰਾਤਮਕ ਲੋਕ ਤੁਹਾਡੇ ਸੁਪਨਿਆਂ ਨੂੰ ਤੋੜ ਵੀ ਸਕਦੇ ਨੇ। ਇਹ ਲੋਕ ਜ਼ਿਆਦਾਤਰ ਆਪਣੇ ਆਪ ਤੋਂ ਖੁਸ਼ ਨਹੀਂ ਹੁੰਦੇ। ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਖੁਸ਼ੀ ਦੀ ਘਾਟ ਹੁੰਦੀ ਆ, ਜਿਸ ਕਾਰਨ ਉਹ ਦੂਜਿਆਂ ਦੀ ਖੁਸ਼ੀ ਨੂੰ ਵੀ ਬਰਦਾਸ਼ਤ ਨਹੀਂ ਕਰ ਸਕਦੇ। ਉਹਨਾਂ ਨੂੰ ਲੱਗਦਾ ਕਿ ਜੇ ਕੋਈ ਹੋਰ ਖੁਸ਼ ਆ ਤਾਂ ਉਹਨਾਂ ਦੀ ਆਪਣੀ ਜ਼ਿੰਦਗੀ ਹੋਰ ਵੀ ਖਾਲੀ ਜਾਪਦੀ ਆ। ਇੱਕ ਨਕਾਰਾਤਮਕ ਮਨ ਕਦੇ ਵੀ ਸਕਾਰਾਤਮਕ ਜ਼ਿੰਦਗੀ ਨਹੀਂ ਜੀ ਸਕਦਾ।
ਨਕਾਰਾਤਮਕਤਾ ਇੱਕ ਅਜਿਹੀ ਬਿਮਾਰੀ ਹੈ ਜੋ ਤੁਹਾਡੇ ਨਾਲ ਜੁੜੇ ਲੋਕਾਂ ਨੂੰ ਵੀ ਪ੍ਰਭਾਵਿਤ ਕਰਦੀ ਹੈ, ਇਸ ਲਈ ਅਜਿਹੇ ਲੋਕਾਂ ਤੋਂ ਦੂਰ ਰਹੋ। ਨੰਬਰ 5, ਝੂਠੇ ਵਾਅਦੇ ਕਰਨ ਵਾਲੇ ਜਾਂ ਭਰੋਸਾ ਤੋੜਨ ਵਾਲੇ। ਅੰਤ ਦੇ ਵਿੱਚ ਸਭ ਤੋਂ ਖਤਰਨਾਕ ਲੋਕ ਉਹ ਨੇ ਜੋ ਵਾਅਦੇ ਕਰਕੇ ਭਰੋਸਾ ਤੋੜਦੇ ਨੇ। ਇਹ ਲੋਕ ਤੁਹਾਡੇ ਨਾਲ ਵੱਡੇ ਤੋਂ ਵੱਡੇ ਵਾਅਦੇ ਕਰਨਗੇ, ਪਰ ਫਿਰ ਉਹਨਾਂ ਨੂੰ ਕਦੇ ਪੂਰਾ ਨਹੀਂ ਕਰਦੇ। ਇਹਨਾਂ ਦੀ ਗੱਲ ਤੇ ਭਰੋਸਾ ਕਰਨਾ ਤੁਹਾਡੇ ਲਈ ਸਭ ਤੋਂ ਵੱਡਾ ਨੁਕਸਾਨ ਸਾਬਤ ਹੋ ਸਕਦਾ। ਇਹਨਾਂ ਦੀ ਸਭ ਤੋਂ ਵੱਡੀ ਨਿਸ਼ਾਨੀ ਇਹ ਆ ਕਿ ਇਹ ਵਾਰ-ਵਾਰ ਤੁਹਾਡਾ ਭਰੋਸਾ ਤੋੜਦੇ ਨੇ। ਜੇ ਕੋਈ ਵਿਅਕਤੀ ਵਾਰ-ਵਾਰ ਤੁਹਾਡੇ ਨਾਲ ਕੀਤੇ ਵਾਅਦੇ ਭੁੱਲ ਜਾਂਦਾ ਜਾਂ ਬਹਾਨੇ ਬਣਾਉਂਦਾ, ਤਾਂ ਇਹ ਇਸ ਗੱਲ ਦੀ ਨਿਸ਼ਾਨੀ ਹੈ ਕਿ ਉਹ ਤੁਹਾਡੇ ਭਰੋਸੇ ਦਾ ਸਤਿਕਾਰ ਨਹੀਂ ਕਰਦਾ। ਮੈਂ ਤੁਹਾਨੂੰ ਇੱਕ ਕਿੱਸਾ ਸੁਣਾਉਣਾ। ਮੇਰੇ ਇੱਕ ਦੋਸਤ ਨੇ ਆਪਣੇ ਭਰਾ ਤੋਂ ਮਦਦ ਮੰਗੀ। ਉਸ ਨੂੰ ਕੁਝ ਪੈਸਿਆਂ ਦੀ ਲੋੜ ਸੀ। ਉਸ ਦੇ ਭਰਾ ਨੇ ਉਸ ਨਾਲ ਵਾਅਦਾ ਕੀਤਾ ਕਿ ਉਹ ਉਸ ਦੀ ਮਦਦ ਕਰੂਗਾ। ਉਸ ਦੋਸਤ ਨੇ ਉਸ ਵਾਅਦੇ ਤੇ ਭਰੋਸਾ ਕਰਕੇ ਕਈ ਹੋਰ ਯੋਜਨਾਵਾਂ ਬਣਾ ਲਈਆਂ, ਪਰ ਆਖਰ ਸਮੇਂ ਤੇ ਉਸ ਦੇ ਭਰਾ ਨੇ ਫੋਨ ਚੁੱਕਣਾ ਬੰਦ ਕਰ ਦਿੱਤਾ। ਉਸ ਦੇ ਦੋਸਤ ਦੀਆਂ ਸਾਰੀਆਂ ਯੋਜਨਾਵਾਂ ਫੇਲ ਹੋ ਗਈਆਂ, ਕਿਉਂਕਿ ਉਸਨੇ ਗਲਤ ਵਿਅਕਤੀ ਤੇ ਭਰੋਸਾ ਕਰ ਲਿਆ ਸੀ। ਇਹ ਲੋਕ ਸਵਾਰਥੀ ਅਤੇ ਜ਼ਿੰਮੇਵਾਰੀ ਤੋਂ ਭੱਜਣ ਵਾਲੇ ਹੁੰਦੇ ਨੇ। ਇਹਨਾਂ ਲਈ ਵਾਅਦੇ ਸਿਰਫ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਹੁੰਦਾ। ਇਹਨਾਂ ਨੂੰ ਦੂਜਿਆਂ ਦੀਆਂ ਭਾਵਨਾਵਾਂ ਅਤੇ ਸਮੇਂ ਦੀ ਕੋਈ ਕਦਰ ਨਹੀਂ ਹੁੰਦੀ। ਉਹਨਾਂ ਦੀ ਸ਼ਖਸੀਅਤ ਬਣਤਰ ਹੀ ਅਜਿਹੀ ਹੁੰਦੀ ਹੈ ਕਿ ਉਹ ਭਰੋਸੇਯੋਗ ਨਹੀਂ ਹੁੰਦੇ। ਇੱਕ ਵਾਰ ਟੁੱਟਿਆ ਹੋਇਆ ਭਰੋਸਾ ਕੱਚ ਦੇ ਟੁਕੜਿਆਂ ਵਾਂਗ ਹੁੰਦਾ, ਜੋ ਜੁੜ ਤਾਂ ਸਕਦਾ ਪਰ ਨਿਸ਼ਾਨ ਹਮੇਸ਼ਾ ਰਹਿੰਦੇ ਨੇ। ਇਸ ਲਈ ਆਪਣੀ ਜ਼ਿੰਦਗੀ ਦੇ ਵਿੱਚ ਅਜਿਹੇ ਲੋਕਾਂ ਤੋਂ ਦੂਰੀ ਰੱਖੋ, ਕਿਉਂਕਿ ਭਰੋਸਾ ਇੱਕ ਵਾਰ ਟੁੱਟ ਜਾਵੇ ਤਾਂ ਉਸ ਨੂੰ ਦੁਬਾਰਾ ਬਣਾਉਣਾ ਬਹੁਤ ਔਖਾ ਹੁੰਦਾ ਏ। ਸੋ ਦੋਸਤੋ, ਇਹ ਸਨ ਉਹ 5 ਕਿਸਮ ਦੇ ਲੋਕ ਜਿਨ੍ਹਾਂ ਤੇ ਤੁਹਾਨੂੰ ਹਮੇਸ਼ਾ ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰਨਾ ਚਾਹੀਦਾ। ਅਸੀਂ ਸਾਰੀ ਉਮਰ ਸਿਰਫ ਰਿਸ਼ਤੇ ਬਣਾਉਣੇ ਆ, ਪਰ ਇਹਨਾਂ ਵਿੱਚੋਂ ਕੁਝ ਰਿਸ਼ਤੇ ਸਿਰਫ ਸਾਨੂੰ ਠੇਸ ਪਹੁੰਚਾਉਣ ਲਈ ਹੁੰਦੇ ਨੇ। ਅਸੀਂ ਗੱਲ ਕੀਤੀ ਉਹਨਾਂ ਲੋਕਾਂ ਦੀ ਜੋ ਤੁਹਾਡੇ ਸਾਹਮਣੇ ਮਿੱਠੇ ਬਣਦੇ ਨੇ ਪਰ ਪਿੱਠ ਪਿੱਛੇ ਚੁਗਲੀ ਕਰਦੇ ਨੇ, ਉਹਨਾਂ ਦੀ ਜੋ ਤੁਹਾਡੀ ਸਫਲਤਾ ਤੇ ਸੜਦੇ ਨੇ ਅਤੇ ਤੁਹਾਨੂੰ ਨੀਵਾਂ ਦਿਖਾਉਂਦੇ ਨੇ, ਉਹਨਾਂ ਦੀ ਜੋ ਸਿਰਫ ਆਪਣੇ ਮਤਲਬ ਲਈ ਤੁਹਾਡੇ ਨਾਲ ਰਹਿੰਦੇ ਨੇ, ਉਹਨਾਂ ਦੀ ਜੋ ਹਮੇਸ਼ਾ ਨਕਾਰਾਤਮਕ ਸੋਚਦੇ ਨੇ ਅਤੇ ਤੁਹਾਡਾ ਮਨੋਬਲ ਤੋੜਦੇ ਨੇ, ਅਤੇ ਉਹਨਾਂ ਦੀ ਜੋ ਤੁਹਾਡੇ ਨਾਲ ਵਾਅਦੇ ਕਰਕੇ ਮੁੱਕਰ ਜਾਂਦੇ ਨੇ। ਪਰ ਇਸ ਵੀਡੀਓ ਦਾ ਮਤਲਬ ਇਹ ਨਹੀਂ ਸੀ ਕਿ ਤੁਸੀਂ ਹਰ ਕਿਸੇ ਤੇ ਸ਼ੱਕ ਕਰਨਾ ਸ਼ੁਰੂ ਕਰ ਦਿਓ। ਇਸ ਦਾ ਮਕਸਦ ਸਿਰਫ ਤੁਹਾਨੂੰ ਜਾਗਰੂਕ ਕਰਨਾ ਸੀ। ਆਪਣੇ ਰਿਸ਼ਤਿਆਂ ਨੂੰ ਸਮਝਦਾਰੀ ਨਾਲ ਚੁਣੋ। ਯਾਦ ਰੱਖੋ, ਭਰੋਸਾ ਇੱਕ ਬਹੁਤ ਹੀ ਕੀਮਤੀ ਤੋਹਫਾ, ਇਹ ਉਸੇ ਨੂੰ ਦਿਓ ਜੋ ਇਸ ਦੇ ਕਾਬਲ ਆ। ਆਪਣੀਆਂ ਭਾਵਨਾਵਾਂ ਅਤੇ ਆਪਣੀ ਜ਼ਿੰਦਗੀ ਦੀ ਕਦਰ ਕਰੋ। ਹੁਣ ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ, ਕੀ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਅਜਿਹਾ ਵਿਅਕਤੀ ਆ ਜਿਸ ਬਾਰੇ ਤੁਸੀਂ ਇਸ ਵੀਡੀਓ ਦੇ ਵਿੱਚ ਸੁਣ ਕੇ ਸੋਚਿਆ ਹੋਵੇ? ਆਪਣੀ ਰਾਏ ਅਤੇ ਆਪਣੇ ਤਜਰਬੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰੋ ਤਾਂ ਕਿ ਉਹ ਇਹਨਾਂ ਗੱਲਾਂ ਨੂੰ ਸਿੱਖ ਸਕਣ, ਅਤੇ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।